ਘਰ ਵਾਲਾ ਕਹਿੰਦਾ, ਮੈਂ ਅੰਦਾਜ਼ਾ ਲਾ ਲਿਆ, ਆਹ ਲਿਫਾਫੇ 'ਚ ਜਿਹੜਾ ਡੱਬਾ ਨਾ, ਇਹਦੇ 'ਚ ਕੋਈ ਪੱਕੀ ਖਾਣ ਵਾਲੀ ਚੀਜ਼ ਆ। ਘਰ ਵਾਲੀ ਬੋਲਦੀ, ਹਾਂਜੀ ਹਾਂ, ਬਿਲਕੁਲ ਸਹੀ ਅੰਦਾਜ਼ਾ ਲਾਇਆ, ਖਾਣ ਵਾਲੀ ਚੀਜ਼ ਹੀ ਆ। ਘਰ ਵਾਲਾ ਕਹਿੰਦਾ, ਕੀ ਆ ਫਿਰ? ਕਹਿੰਦੀ, ਮੇਰੇ ਸੈਂਡਲ ਨੇ ਇਹਦੇ 'ਚ। ਘਰ ਵਾਲਾ ਕਹਿੰਦਾ, ਮੈਂ ਯਾਰ ਨਾ ਸੋਚ ਰਿਹਾ ਮੈਂ ਇੱਕ ਫਿਲਮ ਬਣਾਵਾਂ ਤੇ ਤੈਨੂੰ ਉਹਦੇ 'ਚ ਮੇਨ ਰੋਲ ਤੇ ਲਵਾਂ। ਘਰ ਵਾਲੀ ਕਹਿੰਦੀ, ਜੀ ਬਣਾਓ ਬਣਾਓ। ਘਰ ਵਾਲਾ ਕਹਿੰਦਾ, ਉਹਦਾ ਪਹਿਲਾ ਸੀਨ ਪਤਾ ਕੀ ਆ? ਕਹਿੰਦੀ, ਜੀ ਕੀ ਹੈ? ਕਹਿੰਦਾ, ਪਹਿਲਾ ਸੀਨ ਆ, ਪਾਣੀ ਦੇ ਵਿੱਚ ਤੂੰ ਜਾ ਰਹੀ ਆ ਤੇ ਪਾਣੀ 'ਚ ਜਾ ਕੇ ਖੜ ਗਈ। ਕਹਿੰਦੀ, ਠੀਕ ਹੈ ਜੀ। ਤੇ ਕਹਿੰਦੀ, ਫਿਲਮ ਦਾ ਨਾਂ ਕੀ ਹੈ? ਕਹਿੰਦਾ, ਗਈ ਮੱਝ ਪਾਣੀ 'ਚ। ਵਿਆਹ ਤੋਂ ਬਾਅਦ ਘਰ ਵਾਲੇ ਕਿਵੇਂ ਬਦਲਦੇ ਨੇ, ਧਿਆਨ ਨਾਲ ਸੁਣਿਓ। ਪਹਿਲੇ ਸਾਲ, ਮੇਰੀ ਇਹ ਜਾਨੇ ਸੰਭਾਲ ਕੇ, ਉਧਰ ਟੋਆ ਹੈ। ਦੂਜੇ ਸਾਲ, ਯਾਰ ਦੇਖ ਕੇ, ਉਧਰ ਟੋਆ ਹੈ। ਤੀਜੇ ਸਾਲ, ਦਿਖਦਾ ਨਹੀਂ, ਉਧਰ ਟੋਆ ਹੈ। ਚੌਥੇ ਸਾਲ, ਅੰਨੀ ਹੋਈ ਐ, ਉਧਰ ਟੋਆ ਹੈ। ਪੰਜਵੇਂ ਸਾਲ, ਉਧਰ ਕਿੱਧਰ ਮਰਨ ਚੱਲੀ ਐ, ਦਿਖਦਾ ਨਹੀਂ ਤੈਨੂੰ, ਉਧਰ ਟੋਆ ਹੈ। ਘਰ ਵਾਲੀ ਨਾ ਸ਼ਰਾਬੀ ਘਰ ਵਾਲੇ ਨੂੰ ਠੀਕ ਕਰਨ ਲਈ, ਸੁਧਾਰਨ ਲਈ ਕਾਲੇ ਕੱਪੜੇ ਪਾ ਕੇ ਬਾਹਰ ਘਰ ਦੇ ਖੜੀ ਹੋ ਗਈ। ਜਦੋਂ ਘਰ ਵਾਲਾ ਆਇਆ, ਕਹਿੰਦਾ, ਤੂੰ ਕੌਣ ਹੈ? ਘਰ ਵਾਲੀ ਬੋਲਦੀ ਹੈ, ਮੈਂ ਚੜੇਲ ਆ। ਘਰ ਵਾਲਾ ਬੋਲਦਾ, ਹੱਥ ਮਿਲਾ ਫਿਰ, ਮੈਂ ਤੇਰੀ ਭੈਣ ਦਾ ਘਰ ਵਾਲਾ। ਘਰ ਵਾਲੀ ਕਹਿੰਦੀ, ਮੇਰਾ ਵਜਨ ਕਿਵੇਂ ਘਟੂ? ਘਰ ਵਾਲਾ ਕਹਿੰਦਾ, ਨਾ ਆਪਦੀ ਗਰਦਨ ਆ ਜਿਹੜੀ ਐ ਸੱਜੇ ਖੱਬੇ ਹਿਲਾਉਣੀ ਆ, ਠੀਕ ਆ? ਘਰ ਵਾਲੀ ਕਹਿੰਦੀ, ਜੀ ਕਿਹੜੇ ਟਾਈਮ ਹਿਲਾਉਣੀ ਆ? ਕਹਿੰਦਾ, ਜਦੋਂ ਕੋਈ ਖਾਣ ਨੂੰ ਪੁੱਛੇ। ਘਰ ਵਾਲੀ ਕਹਿੰਦੀ, ਜੀ ਮੈਨੂੰ ਐ ਦੱਸੋ, ਮੈਂ ਤੁਹਾਨੂੰ ਕਿਵੇਂ ਦੀ ਲੱਗਦੀ ਆ? ਘਰ ਵਾਲਾ ਕਹਿੰਦਾ, ਮੈਨੂੰ ਬਹੁਤ ਚੰਗੀ ਲੱਗਦੀ ਆ। ਘਰ ਵਾਲਾ ਕਹਿੰਦੀ, ਫੇਰ ਵੀ ਦੱਸੋ ਕਿੰਨੀ ਕੁ ਚੰਗੀ ਲੱਗਦੀ ਆ? ਘਰ ਵਾਲਾ ਕਹਿੰਦਾ, ਐਨੀ ਚੰਗੀ ਲੱਗਦੀ ਆ ਵੀ ਜੀ ਕਰਦਾ ਤੇਰੇ ਵਰਗੀ ਇੱਕ ਹੋਰ ਲਿਆਵਾਂ। ਘਰ ਵਾਲਾ ਕਹਿੰਦਾ, ਮੈਚ ਵਾਲਾ ਚੈਨਲ ਲਾ। ਘਰ ਵਾਲੀ ਕਹਿੰਦੀ, ਮੈਂ ਨਹੀਂ ਲਾਉਂਦੀ, ਕੀ ਕਰ ਲੇਗਾ ਤੂੰ? ਕਹਿੰਦਾ, ਕੋਈ ਗੱਲ ਨਹੀਂ, ਫਿਰ ਦੇਖ ਲੂੰ ਤੈਨੂੰ। ਘਰ ਵਾਲੀ ਕਹਿੰਦੀ, ਕੀ? ਘਰ ਵਾਲਾ ਕਹਿੰਦਾ, ਨਹੀਂ ਮੇਰਾ ਮਤਲਬ ਵੀ ਦੇਖ ਲੂੰ ਮੈਂ ਉਹੀ ਚੈਨਲ ਜਿਹੜਾ ਤੂੰ ਲਾਏਂਗੀ। ਘਰ ਵਾਲੇ ਤੇ ਘਰ ਵਾਲੀ 'ਚ ਲੜਾਈ ਹੋ ਗਈ ਤੇ ਘਰ ਵਾਲਾ ਘਰੋਂ ਚਲਿਆ ਗਿਆ। ਰਾਤ ਨੂੰ ਘਰ ਵਾਲਾ ਫੋਨ ਲਾਉਂਦਾ, ਕੀ ਬਣਾ ਰਹੀ ਆ ਖਾਣੇ 'ਚ? ਘਰ ਵਾਲੀ ਕਹਿੰਦੀ, ਜ਼ਹਿਰ ਬਣਾ ਰਹੀ ਆ। ਘਰ ਵਾਲਾ ਕਹਿੰਦਾ, ਮੈਂ ਫਿਰ ਲੇਟ ਆਊਂ, ਕਹਿੰਦਾ ਆਪ ਖਾ ਕੇ ਸੌਂ ਜੀ। ਘਰ ਵਾਲੀ ਕਹਿੰਦੀ, ਮੇਰੇ ਮੂੰਹ 'ਚ ਮੱਛਰ ਚਲਿਆ ਗਿਆ, ਹੁਣ ਕੀ ਕਰਾਂ? ਘਰ ਵਾਲਾ ਕਹਿੰਦਾ, ਆਲ ਆਊਟ ਪੀ ਲੈ, ਛੇ ਸੈਕਿੰਡ 'ਚ ਕੰਮ ਸ਼ੁਰੂ। ਬਿੱਟੂ ਕਹਿੰਦਾ, ਪਾਪਾ ਤੁਸੀਂ ਹਨੇਰੇ ਤੋਂ ਡਰਦੇ ਹੋ? ਉਹਦਾ ਪਾਪਾ ਕਹਿੰਦਾ, ਨਹੀਂ ਬੇਟਾ। ਕਹਿੰਦਾ, ਕੁੱਤੇ ਤੋਂ, ਬਿੱਲੇ ਤੋਂ, ਸ਼ੇਰ ਤੋਂ? ਉਹਦਾ ਪਾਪਾ ਕਹਿੰਦਾ, ਨਹੀਂ ਬੇਟਾ, ਬਿਲਕੁਲ ਨਹੀਂ। ਬਿੱਟੂ ਕਹਿੰਦਾ, ਇਹਦਾ ਮਤਲਬ ਤੁਸੀਂ ਮੰਮੀ ਤੋਂ ਬਿਨਾਂ ਕਿਸੇ ਚੀਜ਼ ਤੋਂ ਨਹੀਂ ਡਰਦੇ। ਧੰਨਵਾਦ ਜੀ, ਤੁਸੀਂ ਵੀਡੀਓਜ਼ ਨੂੰ ਬਹੁਤ ਪਿਆਰ ਦੇ ਰਹੇ ਹੋ। ਜੇ ਆਹ ਵੀਡੀਓ ਵੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬਾਕੀ ਭਾਗ ਦੇਖਣ ਲਈ ਆਪਣੇ ਚੈਨਲ ਤੇ ਜਾ ਕੇ ਤੁਸੀਂ ਦੇਖ ਸਕਦੇ ਹੋ। ਧੰਨਵਾਦ।